ਸਾਧ ਸੰਗਤ ਜੀਓ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਡੇ ਉੱਪਰ ਜੋ ਪਰਉਪਕਾਰ ਕੀਤੇ ਹਨ, ਉਹ ਕਦੇ ਗਿਣੇ ਨਹੀਂ ਜਾ ਸਕਦੇ। ਉਹਨਾਂ ਹੀ ਕੀਤੇ ਹੋਏ ਪਰਉਪਕਾਰਾਂ ਦੇ ਵਿੱਚੋਂ ਕੁਝ ਕੁ ਸਾਖੀਆਂ ਆਪ ਜੀ ਦੇ ਸਾਹਮਣੇ ਲੈ ਕੇ ਹਾਜ਼ਰ ਹੁੰਦੇ ਹਾਂ। ਸਾਧ ਸੰਗਤ ਜੀ, ਅੱਜ ਸਰਵਣ ਕਰੀਏ, ਜਦੋਂ ਇੱਕ ਬਘਿਆੜ, ਜਿਸ ਨੂੰ ਅਤੀ ਦੀ ਭੁੱਖ ਲੱਗੀ ਹੋਈ ਸੀ, ਇੱਕ ਮੁਰਦੇ ਨੂੰ ਖਾਣ ਵਾਸਤੇ ਆਇਆ, ਪਰ ਬਿਨਾਂ ਖਾਧੇ ਹੀ ਵਾਪਸ ਮੁੜ ਗਿਆ। ਐਸਾ ਕਿਉਂ ਹੋਇਆ? ਆਓ ਸਾਖੀ ਸਰਵਣ ਕਰੀਏ। ਇਹ ਸਾਖੀ ਭਾਈ ਬਾਲੇ ਵਾਲੀ ਪੁਰਾਤਨ ਜਨਮ ਸਾਖੀ ਦੇ ਵਿੱਚੋਂ ਲਈ ਹੈ। ਸਾਧ ਸੰਗਤ ਜੀ, ਇੱਕ ਦਿਨ ਦੁਨੀਆ ਦੇ ਤਾਰਨਹਾਰ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਸਮੁੰਦਰ ਦੇ ਕਿਨਾਰੇ ਬੈਠੇ ਹੋਏ ਨੇ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਨੇ, ਪਾਵਨ ਬਾਣੀ ਦੇ ਸ਼ਬਦ ਪੜ੍ਹ ਰਹੇ ਨੇ। ਤਾਂ ਭਾਈ ਬਾਲਾ ਜੀ ਵੇਖਦੇ ਨੇ ਕਿ ਉਥੋਂ ਕੁਝ ਕੁ ਦੂਰੀ ਤੇ ਸਮੁੰਦਰ ਦੇ ਕਿਨਾਰੇ ਇੱਕ ਮ੍ਰਿਤਕ ਸਰੀਰ ਪਿਆ ਹੋਇਆ ਹੈ, ਭਾਵ ਇੱਕ ਮੁਰਦਾ ਪਿਆ ਹੋਇਆ ਹੈ। ਤਾਂ ਭਾਈ ਬਾਲਾ ਵੇਖ ਰਹੇ ਨੇ, ਵੇਖਦਿਆਂ ਵੇਖਦਿਆਂ ਤੱਕਿਆ ਕਿ ਇੱਕ ਬਘਿਆੜ ਆਇਆ ਉਸ ਮ੍ਰਿਤਕ ਨੂੰ ਖਾਣ ਵਾਸਤੇ, ਪਰ ਕੋਲ ਆ ਕੇ ਬਘਿਆੜ ਫਿਰ ਵਾਪਸ ਮੁੜ ਗਿਆ। ਜਦੋਂ ਉਹ ਬਘਿਆੜ ਵਾਪਸ ਮੁੜਿਆ, ਉਹ ਭੁੱਖ ਦੇ ਨਾਲ ਬਹੁਤ ਵਿਆਕੁਲ ਸੀ। ਉਹ ਫੇਰ ਵਾਪਸ ਆਇਆ। ਉਸ ਨੇ ਆ ਕੇ ਉਸ ਮੁਰਦੇ ਦਾ ਹਿਰਦਾ ਤੇ ਮੱਥਾ ਸੁੰਘਿਆ। ਹਿਰਦਾ ਦਿਲ ਦੇ ਕੋਲੋਂ ਮੁਰਦੇ ਨੂੰ ਸੁੰਘਿਆ ਤੇ ਮੁਰਦੇ ਦਾ ਮੱਥਾ ਸੁੰਘਿਆ। ਸੁੰਘ ਕੇ ਫੇਰ ਮੁੜ ਗਿਆ। ਫੇਰ ਉਹ ਬਘਿਆੜ ਦੁਬਾਰਾ ਵਾਪਸ ਆਇਆ। ਹੁਣ ਉਸ ਮ੍ਰਿਤਕ ਲਾਸ਼ ਦੇ ਬਘਿਆੜ ਨੇ ਹੱਥ ਸੁੰਘੇ ਨੇ, ਪੈਰ ਸੁੰਘੇ ਨੇ, ਸੁੰਘ ਕੇ ਫੇਰ ਪਿੱਛੇ ਹਟ ਗਿਆ ਜਾਂ ਪਿੱਛੇ ਹਟਿਆ। ਹੁਣ ਭੁੱਖ ਲੱਗੀ ਜਾ ਵੀ ਨਹੀਂ ਰਿਹਾ, ਫੇਰ ਮੁੜ ਆਇਆ ਹੈ। ਹੁਣ ਉਸ ਮ੍ਰਿਤਕ ਦੇ ਇਸ ਬਘਿਆੜ ਨੇ ਕੰਨ ਸੁੰਘੇ ਨੇ, ਜ਼ਬਾਨ ਸੁੰਘੀ ਹੈ। ਇਸ ਤਰ੍ਹਾਂ ਕਰਦਾ ਹੋਇਆ ਉਹ ਫੇਰ ਮੁੜ ਗਿਆ।
ਇਹ ਸਾਰਾ ਕੌਤਕ ਭਾਈ ਮਰਦਾਨੇ ਨੇ ਵੀ ਅੱਖੀਂ ਵੇਖਿਆ। ਤਾਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਬੇਨਤੀ ਕੀਤੀ, ਸਤਿਗੁਰੂ ਜੀ, ਇੱਧਰ ਦ੍ਰਿਸ਼ਟੀ ਮਾਰੋ, ਇਹ ਬਘਿਆੜ ਬੜਾ ਭੁੱਖਾ ਲੱਗਦਾ ਹੈ, ਵਾਰ-ਵਾਰ ਆਉਂਦਾ ਹੈ, ਪਰ ਇਹ ਮ੍ਰਿਤਕ ਨੂੰ ਕਈ ਵਾਰ ਸੁੰਘ-ਸੁੰਘ ਕੇ ਵਾਪਸ ਮੁੜ ਜਾਂਦਾ ਹੈ, ਇਸ ਨੂੰ ਖਾ ਨਹੀਂ ਰਿਹਾ, ਇਸ ਦਾ ਕੀ ਕਾਰਨ ਹੈ? ਜਾਂ ਭਾਈ ਮਰਦਾਨੇ ਨੇ ਇਹ ਅਰਜ਼ ਕੀਤੀ ਹੈ, ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੋ ਸਰਬ ਕਲਾ ਸਮਰੱਥ ਹਨ, ਉਸ ਬਘਿਆੜ ਨੂੰ ਆਪਣੇ ਕੋਲ ਬੁਲਾਉਂਦੇ ਨੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਸ ਬਘਿਆੜ ਨੂੰ ਹੁਣ ਪੁੱਛਦੇ ਨੇ ਕਿ ਤੂੰ ਖੁਦਾਵੰਤ ਹੋ ਕੇ, ਭਾਵ ਤੈਨੂੰ ਜ਼ਰੂਰਤ ਵੀ ਹੈ ਮਾਸ ਖਾਣ ਦੀ, ਤੂੰ ਭੁੱਖਾ ਵੀ ਹੈ, ਫੇਰ ਵੀ ਤੂੰ ਮਾਸ ਖਾਧਾ ਕਿਉਂ ਨਹੀਂ? ਤਾਂ ਉਸ ਬਘਿਆੜ ਨੇ ਦੱਸਿਆ, ਹੇ ਮਹਾਂਪੁਰਖ ਜੀ, ਆਪ ਜੀ ਦੇ ਦਰਸ਼ਨ ਕਰਨ ਦਾ ਸਦਕਾ ਮੇਰਾ ਹਿਰਦਾ ਸ਼ੁੱਧ ਹੋ ਗਿਆ ਹੈ। ਆਪ ਜੀ ਦੇ ਦਰਸ਼ਨ ਕੀਤੇ ਤਾਂ ਮੇਰਾ ਮਨ ਨਿਰਮਲ ਹੋ ਗਿਆ। ਇਸ ਕਰਕੇ ਮੈਂ ਇਸ ਮ੍ਰਿਤਕ ਨੂੰ ਖਾਣ ਤੋਂ ਪਹਿਲਾਂ ਇਸ ਦੇ ਸਾਰੇ ਅੰਗ ਸੁੰਘ ਕੇ ਵੇਖੇ। ਹੇ ਮਹਾਂਪੁਰਖ ਜੀ, ਇਸ ਮ੍ਰਿਤਕ ਦਾ ਤੇ ਇੱਕ ਵੀ ਅੰਗ ਸਕਾਰਥ ਨਹੀਂ ਹੋਇਆ, ਸਫਲ ਨਹੀਂ ਹੋਇਆ। ਇਸ ਕਰਕੇ ਕਿਉਂਕਿ ਇਸ ਨੇ ਆਪਣੀ ਜ਼ਬਾਨ ਤੋਂ ਕਦੀ ਪਰਮੇਸ਼ਰ ਦਾ ਭਜਨ ਨਹੀਂ ਕੀਤਾ। ਮੈਂ ਇਸ ਦੀ ਜ਼ਬਾਨ ਸੁੰਘੀ, ਇਹਦੀ ਜ਼ਬਾਨ ਵੀ ਸਕਾਰਥ ਨਹੀਂ ਸੀ, ਅਜਾਈਂ ਹੀ ਚਲੀ ਗਈ। ਇਸੇ ਤਰ੍ਹਾਂ ਮੈਂ ਇਸ ਦੇ ਕੰਨ ਸੁੰਘੇ, ਇਸ ਨੇ ਇਹਨਾਂ ਕੰਨਾਂ ਦੇ ਨਾਲ ਕਦੇ ਪਰਮੇਸ਼ਰ ਦੇ ਗੁਣ ਨਹੀਂ ਸੀ ਸੁਣੇ, ਕਦੀ ਬਾਣੀ ਨਹੀਂ ਸੀ ਸੁਣੀ, ਕੋਈ ਉਪਦੇਸ਼ ਨਾ ਸੁਣਿਆ। ਇਸ ਨੇ ਆਪਣੇ ਚਰਨਾਂ ਦੇ ਨਾਲ, ਪੈਰਾਂ ਨਾਲ ਚੱਲ ਕੇ ਕਿਸੇ ਗੁਰਦੁਆਰੇ ਜਾਂ ਧਰਮਸ਼ਾਲਾ ਦੇ ਵਿੱਚ ਜਾਣਾ ਨਹੀਂ ਕੀਤਾ, ਕਿਸੇ ਤੀਰਥ ਪਰ ਨਹੀਂ ਗਿਆ ਤੇ ਨਾ ਹੀ ਇਸ ਨੇ ਆਪਣਾ ਉੱਥੇ ਮੱਥਾ ਟੇਕਿਆ, ਨਾ ਹੀ ਆਪਣੇ ਹਿਰਦੇ ਦੇ ਵਿੱਚ ਕਿਸੇ ਦਾ ਇਸ ਨੇ ਭਲਾ ਕਰਨ ਦਾ ਕੋਈ ਵਿਚਾਰ ਲਿਆਂਦਾ ਹੈ। ਆਪਣੇ ਹੱਥਾਂ ਦੇ ਨਾਲ ਨਾ ਕੁਝ ਦਾਨ ਪੁੰਨ ਕੀਤਾ ਤੇ ਨਾ ਹੀ ਕਿਸੇ ਸੰਤ ਮਹਾਤਮਾ ਦੀ ਇਸ ਨੇ ਸੇਵਾ ਟਹਿਲ ਕੀਤੀ ਹੈ। ਹੇ ਗਰੀਬ ਨਿਵਾਜ, ਮੈਂ ਇਸ ਦੇ ਸਾਰੇ ਅੰਗ ਸੁੰਘ ਕੇ ਵੇਖੇ, ਕੋਈ ਵੀ ਸਕਾਰਥ ਨਹੀਂ ਸੀ, ਤਾਂ ਇਸ ਕਰਕੇ ਮੈਂ ਭੁੱਖਾ ਹੋਣ ਦੇ ਬਾਵਜੂਦ ਵੀ ਇਸ ਦਾ ਮਾਸ ਨਹੀਂ ਖਾਧਾ। ਮੈਂ ਸਮਝਿਆ ਜੇ ਮੈਂ ਇਸ ਦਾ ਮਾਸ ਖਾਵਾਂਗਾ ਤਾਂ ਮੇਰੀ ਵੀ ਗਤੀ ਨਹੀਂ ਹੋਵੇਗੀ। ਇਸ ਦਾ ਤੇ ਸਰੀਰ ਐਸੇ ਸੰਸਾਰ ਤੇ ਆਇਆ ਜਾਂ ਨਾ ਆਇਆ ਇੱਕ ਬਰਾਬਰ ਹੈ। ਤਾਂ ਸੰਤ ਜੀ, ਮੈਂ ਇਹ ਸੋਚਿਆ ਕਿ ਇੱਦਾਂ ਦੇ ਬੰਦੇ ਦਾ ਮਾਸ ਖਾਣ ਨਾਲੋਂ ਭੁੱਖਾ ਮਰ ਜਾਣਾ ਚੰਗਾ ਹੈ। ਇਸ ਕਰਕੇ ਮੈਂ ਇਸ ਦੁਸ਼ਟ ਦੇ ਮਾਸ ਨੂੰ ਖਾਣਾ ਮਹਾਂਪਾਪ ਸਮਝਿਆ। ਜਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਉਸ ਮ੍ਰਿਤਕ ਦੀ ਕਹਾਣੀ ਬਘਿਆੜ ਦੇ ਕੋਲੋਂ ਸੁਣੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਦੋਵਾਂ ਉੱਪਰ ਹੀ ਐਸੀ ਕਿਰਪਾ ਦ੍ਰਿਸ਼ਟੀ ਕੀਤੀ ਕਿ ਉਸ ਮ੍ਰਿਤਕ ਦੀ ਅਤੇ ਬਘਿਆੜ ਦੀ ਕਲਿਆਣ ਹੋ ਗਈ ਹੈ। ਤਾਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ ਕਿ ਭਾਈ ਮਰਦਾਨਾ ਜੀ, ਜੋ ਵੀ ਪ੍ਰਾਣੀ ਮਨੁੱਖ ਜਨਮ ਧਾਰਨ ਕਰਕੇ ਐਸ ਮਾਤ ਲੋਕ ਤੇ ਆ ਕੇ ਸਤਸੰਗ ਨਹੀਂ ਕਰਦੇ, ਉਹਨਾਂ ਦਾ ਆਉਣਾ ਹੀ ਨਿਫਲ ਹੈ। ਉਹ ਪ੍ਰਾਣੀ ਆਏ ਜਾਂ ਨਾ ਆਏ ਇੱਕ ਸਮਾਨ ਹਨ। ਇਸ ਪ੍ਰਾਣੀ ਨੂੰ ਨਿਰੰਕਾਰ ਮਨੁੱਖ ਜਨਮ ਜੋ ਦਿੰਦਾ ਹੈ, ਉਹ ਕੇਵਲ ਸਤਸੰਗ ਅਤੇ ਸੰਤਾਂ ਦੀ ਸੇਵਾ ਕਰਨ ਤੇ ਨਾਮ ਜਪਣ ਵਾਸਤੇ ਦਿੰਦਾ ਹੈ। ਹੇ ਮਰਦਾਨਾ, ਜੋ ਇੱਦਾਂ ਦਾ ਅਮੋਲਕ ਜਨਮ ਪਾ ਕੇ ਸਤਸੰਗ ਨਹੀਂ ਕਰਦੇ, ਉਹਨਾਂ ਜੀਵਾਂ ਦੀ ਗਤੀ ਨਹੀਂ ਹੋਵੇਗੀ। ਤਾਂ ਸਾਧ ਸੰਗਤ ਜੀ, ਉਥੋਂ ਮਹਾਰਾਜ ਉਹਨਾਂ ਦੋਵਾਂ ਦੀ ਗਤੀ ਕਰਕੇ ਅੱਗੇ ਚਾਲੇ ਮਾਰਦੇ ਨੇ। ਅੱਗੇ ਜਾਂਦਿਆਂ ਜਾਂਦਿਆਂ ਇੱਕ ਬੜਾ ਭਾਰੀ ਜੰਗਲ ਆਇਆ। ਉਸ ਜੰਗਲ ਦੇ ਵਿੱਚ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਜਾ ਬੈਠੇ ਨੇ। ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਬੈਠੇ ਨੇ। ਤਾਂ ਕੀ ਵੇਖਦੇ ਨੇ, ਥੋੜ੍ਹੀ ਦੇਰ ਹੋਈ ਤਾਂ ਉਸ ਜੰਗਲ ਦੇ ਵਿੱਚ ਅਨੇਕਾਂ ਹੀ ਰਾਖਸ਼ ਤੁਰਦੇ ਫਿਰਦੇ ਨਜ਼ਰੀਂ ਆਏ। ਤਾਂ ਭਾਈ ਮਰਦਾਨੇ ਦਾ ਮੁਖ ਪੀਲਾ ਪੈ ਗਿਆ ਹੈ। ਭਾਈ ਮਰਦਾਨਾ ਜੀ ਇਹ ਸੋਚਦੇ ਨੇ ਕਿ ਇਹ ਕੈਸੀਆਂ ਬਲਾਵਾਂ ਸਾਨੂੰ ਟੱਕਰ ਗਈਆਂ ਨੇ, ਇਹ ਤੇ ਸਾਨੂੰ ਹੁਣੇ ਹੀ ਖਾ ਜਾਣਗੇ, ਏਡੇ ਏਡੇ ਵੱਡੇ ਭਿਆਨਕ ਇਹ ਰਾਖਸ਼ ਹਨ। ਤਾਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਆਖਣ ਲੱਗਾ ਭਾਈ ਮਰਦਾਨਾ ਕਿ ਸਤਿਗੁਰੂ ਜੀ, ਤੁਹਾਨੂੰ ਤੇ ਕਿਸੇ ਦਾ ਡਰ ਨਹੀਂ, ਤੁਹਾਨੂੰ ਤੇ ਕੋਈ ਕੁਝ ਨਹੀਂ ਕਹਿ ਸਕਦਾ, ਪਰ ਸਾਡਾ ਜੀਵਨ ਹੁਣ ਨਹੀਂ ਰਿਹਾ, ਅਸੀਂ ਮਰ ਜਾਵਾਂਗੇ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਮਰਦਾਨਿਆਂ, ਤੂੰ ਰਬਾਬ ਵਜਾ, ਸ਼ਬਦ ਪੜ੍ਹ, ਸ਼ਬਦ ਪੜ੍ਹ, ਤੇਰੇ ਨੇੜੇ ਕੋਈ ਨਹੀਂ ਆਏਗਾ, ਡਰ ਨਾ। ਤਾਂ ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਨ ਸੁਣ ਕੇ ਲੱਗਾ ਰਬਾਬ ਵਜਾਉਣ, ਸ਼ਬਦ ਪੜ੍ਹਨ। ਤਾਂ ਉਹਨਾਂ ਰਾਖਸ਼ਾਂ ਨੇ ਜਦੋਂ ਦੂਰੋਂ ਹੀ ਗੁਰੂ ਨਾਨਕ ਪਾਤਸ਼ਾਹ ਨੂੰ, ਭਾਈ ਮਰਦਾਨੇ ਤੇ ਭਾਈ ਬਾਲੇ ਨੂੰ ਵੇਖਿਆ, ਬੜੇ ਖੁਸ਼ ਹੋਏ, ਆਖਣ ਲੱਗੇ, ਵਾਹ ਰੱਬਾ, ਆਹ ਤੇ ਸਾਡਾ ਆਹਾਰ ਆ ਗਿਆ। ਜਿਹੜਾ ਉਹਨਾਂ ਰਾਖਸ਼ਾਂ ਦਾ ਸਰਦਾਰ ਸੀ, ਉਹ ਵੀ ਬੜੇ ਭਿਆਨਕ ਰੂਪ ਵਾਲਾ, ਬੜਾ ਵੱਡਾ ਸਰੀਰ, ਕਾਲੇ ਰੰਗ ਦਾ ਉਹਦਾ ਮੂੰਹ, ਬੜੇ ਬੜੇ ਵੱਡੇ ਉਸ ਦੇ ਦੰਦ ਨੇ। ਵੇਖ ਕੇ ਆਖਣ ਲੱਗਾ ਕਿ ਐਸ ਜੰਗਲ ਦੇ ਵਿੱਚ ਕਦੇ ਕੋਈ ਮਨੁੱਖ ਨਹੀਂ ਸੀ ਵੇਖਿਆ, ਆਓ ਅੱਜ ਮਨੁੱਖਾਂ ਦਾ ਮਾਸ ਖਾਈਏ। ਜਾਂ ਉਹ ਮਾਸ ਖਾਣ ਵਾਸਤੇ ਨੇੜੇ ਆਏ। ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਦਾ ਹੁਕਮ ਪਾ ਕੇ ਧੁਰ ਕੀ ਬਾਣੀ ਦੇ ਸ਼ਬਦ ਪੜ੍ਹ ਰਹੇ ਸਨ। ਆਵਾਜ਼ ਕੰਨਾਂ ਵਿੱਚ ਪਈ ਤਾਂ ਉਹਨਾਂ ਦਾ ਮਨ ਸ਼ਾਂਤ ਹੋ ਗਿਆ। ਆਉਣ ਤੇ ਮਾਰਨ ਵਾਸਤੇ, ਪਰ ਆ ਕੇ ਕੋਲ ਬਹਿੰਦੇ ਜਾਣ। ਜਾਂ ਸ਼ਬਦ ਦਾ ਭੋਗ ਪਾਇਆ ਤਾਂ ਅਨੇਕਾਂ ਹੀ ਰਾਖਸ਼ ਅੱਗੇ ਬੈਠੇ, ਚੌਂਕੜੀਆਂ ਮਾਰ ਕੇ ਮੱਥਾ ਟੇਕਿਆ ਗੁਰੂ ਸਾਹਿਬ ਜੀ ਦੇ ਚਰਨਾਂ ਤੇ। ਉਹਨਾਂ ਦਾ ਸਰਦਾਰ ਆ ਕੇ ਆਖਣ ਲੱਗਾ, ਹੇ ਸੰਤ ਜੀ, ਸਾਡੇ ਤੇ ਸਰੀਰ ਇੱਦਾਂ ਦੇ ਹਨ ਤਾਮਸ, ਅਸੀਂ ਮਨੁੱਖਾਂ ਦਾ ਮਾਸ ਖਾ ਜਾਂਦੇ ਹਾਂ, ਪਰ ਜਦੋਂ ਤੁਹਾਡਾ ਦਰਸ਼ਨ ਕੀਤਾ ਉਸੇ ਵੇਲੇ ਸਾਡਾ ਮਨ ਸ਼ਾਂਤ ਹੋ ਗਿਆ। ਅਸਾਂ ਨੇ ਇਹ ਹਿਸਾਬ ਲਾਇਆ ਕਿ ਆਪ ਜੀ ਦੇ ਸ਼ਬਦ ਕਰਕੇ ਸਾਡੀ ਗਤੀ ਹੋਏਗੀ। ਹੇ ਸੰਤ ਜੀ, ਮਿਹਰਬਾਨੀ ਕਰਕੇ ਸਾਡੀ ਮੁਕਤੀ ਕਰੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਹ ਆਖ ਰਹੇ ਨੇ ਕਿ ਤੁਹਾਡੇ ਦਰਸ਼ਨ ਦੇ ਵਿੱਚ ਇਹ ਗੁਣ ਹੈ। ਅਸੀਂ ਆਏ ਤੇ ਤੁਹਾਨੂੰ ਮਾਰਨ ਵਾਸਤੇ ਸਾਂ, ਪਰ ਤੁਹਾਡੇ ਦਰਸ਼ਨ ਕਰਕੇ ਅਤੇ ਜੋ ਆਪ ਜੀ ਬਾਣੀ ਪੜ੍ਹ ਰਹੇ ਹੋ, ਉਹ ਬਾਣੀ ਨੂੰ ਸੁਣਨ ਕਰਕੇ ਅਸੀਂ ਤ੍ਰਿਪਤ ਹੋ ਗਏ, ਅਸੀਂ ਸ਼ਾਂਤ ਹੋ ਗਏ। ਸਾਡੇ ਅੰਦਰ ਦੀ ਉਹ ਤ੍ਰਿਸ਼ਨਾ ਭੁੱਖ ਜੋ ਮਾਸ ਖਾਣ ਦੀ ਸੀ, ਉਹ ਦੂਰ ਹੋ ਗਈ ਹੈ। ਤਾਂ ਅਸੀਂ ਤੇ ਇਹੋ ਹੀ ਜਾਣਿਆ ਹੈ ਕਿ ਹੁਣ ਤੁਹਾਡੇ ਪਾਸੋਂ ਹੀ ਸਾਡੀ ਕਲਿਆਣ ਹੋਵੇਗੀ। ਤੁਸੀਂ ਸਾਡੀ ਕਲਿਆਣ ਕਰਨ ਵਾਸਤੇ ਹੀ ਇੱਥੇ ਆਏ ਜੇ। ਹੇ ਸੰਤ ਜੀ, ਆਪ ਜੀ ਤੇ ਦਰਿਆ ਦੇ ਸਮੁੰਦਰ ਲੱਗਦੇ ਹੋ। ਸਾਡੀਆਂ ਬੇਨਤੀਆਂ ਨੂੰ ਪ੍ਰਵਾਨ ਕਰੋ, ਸਾਡੀ ਮੁਕਤੀ ਕਰੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਭਾਈ ਮਰਦਾਨੇ ਵੱਲ ਵੇਖਦੇ ਆਖਦੇ, ਭਾਈ ਮਰਦਾਨਾ ਜੀ, ਵੇਖੋ ਹੁਣ ਕੀ ਰੰਗ ਕਰਤਾਰ ਦੇ ਹਨ। ਤਾਂ ਭਾਈ ਮਰਦਾਨਾ ਜੀ ਆਖਣ ਲੱਗਾ, ਸਤਿਗੁਰੂ ਜੀ, ਆਪ ਜੀ ਧੰਨ ਹੋ, ਧੰਨ ਹੈ ਆਪ ਜੀ ਦੀ ਕਮਾਈ, ਤੁਹਾਡੇ ਨਾਲ ਕੋਈ ਵੀ ਬੁਰਾ ਕਰਮ ਨਹੀਂ ਕਰ ਸਕਦਾ ਸਤਿਗੁਰੂ ਜੀ, ਤੇ ਨਾ ਹੀ ਤੁਸੀਂ ਸਾਡਾ ਕੋਈ ਨੁਕਸਾਨ ਹੋਣ ਦਿੰਦੇ ਜੇ। ਤਾਂ ਸਾਧ ਸੰਗਤ ਜੀਓ, ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਵੇਂ ਉਹ ਰਾਖਸ਼ ਗੁਰੂ ਸਾਹਿਬ ਜੀ ਨੂੰ ਮਾਰਨ ਵਾਸਤੇ ਆਏ ਸਨ, ਫਿਰ ਵੀ ਉਹਨਾਂ ਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ। ਗੁਰੂ ਸਾਹਿਬ ਜੀ ਆਖਣ ਲੱਗੇ ਕਿ ਇੱਦਾਂ ਕੰਮ ਕਰਿਆ ਕਰੋ, ਸਤਿਨਾਮ ਦਾ ਜਾਪ ਜਪਿਆ ਕਰੋ ਅਤੇ ਤੁਸੀਂ ਹਾਰੂ ਸ਼ਹਿਰ ਦੇ ਵਿੱਚ ਜਾਓ। ਹਾਰੂ ਸ਼ਹਿਰ ਦੇ ਵਿੱਚ ਆਪਾਂ ਸਿੱਖੀ ਦ੍ਰਿੜਾ ਕੇ ਆਏ ਹਾਂ, ਜੋ ਆਪ ਜੀ ਨੇ ਪਿਛਲੀ ਸਾਖੀ ਵਿੱਚ ਸਰਵਣ ਕੀਤਾ ਹੈ ਕਿ ਗੁਰੂ ਸਾਹਿਬ ਜੀ ਮਹਾਰਾਜ ਸਮੁੰਦਰ ਤੇ ਚੱਲ ਕੇ ਹਾਰੂ ਸ਼ਹਿਰ ਦੇ ਵਿੱਚ ਗਏ। ਉੱਥੇ ਇਹ ਉਪਦੇਸ਼ ਦੇ ਕੇ ਆਏ ਸਨ ਕਿ ਜਦੋਂ ਵੀ ਮੁਸ਼ਕਲ ਸਮਾਂ ਬਣੇ, ਕੜਾਹ ਪ੍ਰਸਾਦ ਦੀ ਦੇਗ ਤਿਆਰ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਇਕੱਠੇ ਹੋ ਕੇ ਸੁਚਮਤਾਈ ਰੱਖ ਕੇ ਅਰਦਾਸ ਬੇਨਤੀ ਕਰੋ, ਪ੍ਰਵਾਨ ਹੋਏਗੀ। ਤਾਂ ਹੁਣ ਗੁਰੂ ਸਾਹਿਬ ਜੀ ਮਹਾਰਾਜ ਇਹਨਾਂ ਰਾਖਸ਼ਾਂ ਨੂੰ ਆਖ ਰਹੇ ਨੇ ਕਿ ਉੱਥੇ ਆਪਾਂ ਸਿੱਖੀ ਦ੍ਰਿੜਾ ਕੇ ਆਏ ਹਾਂ, ਹਾਰੂ ਸ਼ਹਿਰ ਦੇ ਵਿੱਚ ਧਰਮਸ਼ਾਲਾ ਬਣਾਈ ਹੈ, ਉੱਥੇ ਜਾ ਕੇ ਸੇਵਾ ਕਰਿਆ ਕਰੋ, ਨਾਮ ਜਪਿਆ ਕਰੋ, ਤੁਹਾਡੀ ਗਤੀ ਹੋਵੇਗੀ। ਉਥੋਂ ਕੜਾਹ ਪ੍ਰਸਾਦ ਲੈ ਕੇ ਖਾਣਾ, ਤੁਹਾਡੀ ਮੁਕਤੀ ਹੋਵੇਗੀ। ਇਹ ਉਪਦੇਸ਼ ਦੇ ਕੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਥੋਂ ਅੱਗੇ ਚਾਲੇ ਮਾਰਦੇ ਨੇ। ਇਸੇ ਤਰ੍ਹਾਂ ਸਾਧ ਸੰਗਤ ਜੀਓ, ਛੇਤੀ ਹੀ ਅਗਲੀ ਸਾਖੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਇਤਿਹਾਸ ਦੀ ਵਿਚਾਰ ਸਰਵਣ ਕਰਦੀਆਂ ਸੰਗਤਾਂ ਨੂੰ ਜੇ ਸਾਖੀ ਚੰਗੀ ਲੱਗੀ, ਵੀਡੀਓ ਚੰਗੀ ਲੱਗੀ, ਜਰੂਰ ਲਾਈਕ ਤੇ ਸ਼ੇਅਰ ਕਰਿਆ ਕਰੋ ਅਤੇ ਆਪਣੇ ਕੀਮਤੀ ਸੁਝਾਅ ਕਮੈਂਟਾਂ ਰਾਹੀਂ ਜਰੂਰ ਦਿਆ ਕਰੋ। ਇਸੇ ਤਰ੍ਹਾਂ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰੋ ਜੀ। ਸੋ ਇੱਥੇ ਸਮਾਪਤੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰੂ ਜੀ ਹੋਈਆਂ ਗਲਤੀ ਭੁੱਲਾਂ ਦੀ ਖਿਮਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।